ਜਦੋਂ ਇਹ ਜੀਮਨੇਕ ਬੋਰਡ ਦੇ ਸਾਹਮਣੇ ਉਹਨਾਂ ਨੇ ਕਿਹਾ ਮੈਨੂੰ ਕਿ ਇੱਕ ਤੇ ਤੁਹਾਨੂੰ ਪਤਾ ਹੀ ਆ ਵੀ ਸਬ ਕਮੇਟੀ ਕੈਬਨਟ ਦੀ ਜਿਹੜੀ ਅੱਜ ਤੇ ਬਣੀ ਹੋਈ ਹੈ 20 ਹਜ਼ਾਰ ਕਰੋੜ ਰੁਪਈਆ ਐਨਪੀਐਸ ਦਾ ਜਿਹੜਾ ਆ ਉਹ ਆਲਰੇਡੀ ਤੁਹਾਡਾ ਕੱਟ ਕੇ ਜਾ ਦਿੱਤਾ ਅਸੀਂ ਉਹਦੇ ਵਿੱਚ ਕੇਂਦਰ ਨੇ ਯੂਪੀਐਸ ਆਪਣੀ ਦੇਤੀ ਹੈ ਯੂਨਾਈਟਿਡ ਪੈਨਸ਼ਨ ਸਕੀਮ ਇਹ ਹੀ ਦਿੱਤੀ ਹੈ ਨਾ ਅਸੀਂ ਉਹਨੂੰ ਬੌਕ ਬ੍ਰੀਕੀ ਦੇ ਨਾਲ ਉਹਨੂੰ ਚੜਾਇਆ ਉਹਦੀ ਕੋਖ ਫੜਤਾਰ ਕਰ ਰਹੇ ਆ ਮੈਂ ਖੁਦ ਮੈਂ 100% 올ਡ ਪੈਨਸ਼ਨ ਸਕੀਮ ਦੇ ਅੱਖ ਦੇ ਵਿੱਚ ਮੈਂ ਖੁਦ ਕਹਿ ਰਿਹਾ ਕੀ 올ਡ ਪੈਨਸ਼ਨ ਨੂੰ ਬੋਲਿਆ ਜਾਂਦਾ ਹੈ ਕਾਰਨਰ ਦੇ ਵਿੱਚ ਲੈ ਕੇ ਆ ਕਿ 올ਡ ਪੈਨਸ਼ਨ ਸਕੀਮ ਹੋਣੀ ਚਾਹੀਦੀ ਹੈ ਇੱਕ 58 ਸਾਲ ਦੇ ਵਿੱਚ ਬੰਦਾ ਰਿਟਾਇਰ ਹੋ ਰਿਹਾ ਹੈ ਚਲੋ ਇੱਕ ਲੰਮਸਮ ਪੈਸੇ ਮਿਲਦੇ ਨੇ ਉਹ ਇੱਕਦਮ ਉਸ ਵੇਲੇ ਸਾਡੇ ਬੱਚੇ ਹੁੰਦੇ ਨੇ ਉਹ ਲੈ ਲੈਂਦੇ ਨੇ ਇੱਕ ਰੈਗੂਲਰ ਇਨਕਮ ਹੁੰਦੀ ਆ ਜਿਹੜੀ ਮਹੀਨੇ ਬਾਅਦ ਸਾਨੂੰ ਮਿਲਣੀ ਹੁੰਦੀ ਆ ਉਹ ਬਹੁਤ ਜ਼ਰੂਰੀ ਹੁੰਦੀ ਆ ਉਸ ਵੇਲੇ ਸਾਡੀ ਪੋਜੀਸ਼ਨ ਵੀ ਕੁਝ ਜਰੀਏ ਫਿਜ਼ੀਕਲੀ ਵੀ ਥਲੇ ਜਾ ਚੁੱਕੀ ਹੁੰਦੀ ਆ ਅਸੀਂ ਉਹਨੂੰ ਬੜੀ ਬਰੀਕੀ ਨਾਲ ਦੇਖ ਰਹੇ ਹਾਂ ਤੁਹਾਨੂੰ ਇਹਦੇ ਬਾਰੇ ਕੋਈ ਚਿੰਤਾ ਕਰਨ ਦੀ ਲੋੜ ਨਹੀਂ ਅਸੀਂ ਹੋਪੀਐਸ ਲਾਗੂ ਕਰਨੀ ਆ 100% ਕਰਨੀ ਔਰ ਕਿਆ ਵੀ ਸੀ ਤੁਹਾਡੇ ਵਿੱਚ ਕਿਆ ਸੀਗਾ ਹਾਂ ਸਮੇਂ ਦੀ ਗੱਲ ਹੈਗੀ ਹੁਣ 22 ਸਾਲ ਦੇਖੋ ਤੁਹਾਨੂੰ ਵੀ ਪਤਾ ਹੈ ਕਿ ਜਦੋਂ ਤਾਂ ਜੀਐਸਟੀ ਸਿਸਟਮ ਲਾਗੂ ਹੋਇਆ ਉਦੋਂ ਤੋਂ ਜ਼ਿਆਦਾ ਜ਼ਿਆਦਾਤਰ ਫਾਈਨੈਂਸਸ ਪ੍ਰਧਾਨਜੀ ਕੇਂਦਰ ਸਰਕਾਰ ਦੇ ਆ ਗਿਆ ਸੀ ਜੀਐਸਟੀ ਤੇ ਐਸਜੀਐਸਟੀ ਅੱਤਾ ਕੇਂਦਰ ਕੋਲ ਜਾਂਦਾ ਹੈ ਅੱਤਾ ਸਾਡੇ ਕੋਲ ਰਹਿੰਦਾ ਅਸੀਂ ਹਰ ਸੰਭਵ ਯਤਨ ਦੇ ਵਿੱਚ ਆਂ ਔਰ ਜਿਹੜੀ ਆ او ਪੀ ਐਸ ਨੂੰ ਆ ਮੈਂ ਜਿਵੇਂ ਇਹਨਾਂ ਨੇ ਕਿਹਾ ਕਿ ਮੇਰੇ ਮੇਰਾ ਅਧਿਕਾਰੀ ਇਹਦੇ ਨਾਲ ਫੈਕਟ ਹੋ ਰਿਹਾ ਜੀ ਮੇਰੇ ਤੇ ਘਰ ਦੇ ਵਿੱਚ ਮੇਰੀ ਆਪਦੀ ਵਾਈਫ ਜਿਹੜੀ ਆ ਉਹ 2004 ਤੋਂ ਬਾਅਦ ਦੀ ਅਪੁਆਇੰਟੀ ਆ ਠੀਕ ਆ ਸੋ ਤੁਸੀਂ ਥੋੜਾ ਜਿਹਾ ਸਮਾਂ ਦਿਓ ਆਪਾਂ ਇਹਨੂੰ ਲਾਗੂ ਕਰਾਂਗੇ ਅਸੀਂ ਬੈਠੇ ਆ ਹਰ ਥਾਂ ਦੇ ਜਿੱਥੇ ਸਾਨੂੰ ਕਹੋਗੇ ਮੈਨੂੰ ਆਕਰਨੇ ਜੀ ਮੈਨੂੰ ਜਿੱਥੇ ਕਹੋਗੇ ਮੈਂ ਉੱਥੇ ਆ ਜੰਦਾ ਜਿਹੜੀ ਗੱਲ ਆ ਇੱਕ ਇੱਕ ਮਿੰਟ ਮੰਤਰੀ ਸਾਹਿਬ ਇਹਦੀ ਗੱਲ ਆਪਾਂ ਕਰਦੇ ਨਾ ਜਿਹੜਾ ਪੀਐਫ ਦਾ ਆਰਡੀ ਕੋ ਪਿਆ ਸਾਡਾ 20000 ਉਹਨੂੰ ਛੱਡ ਦਈਏ ਕਿਉਂਕਿ ਤੇ ਮੁਲਾਜ਼ਮਾਂ ਦਾ ਵੀ ਪਿਆ ਉਹ ਜਦੋਂ ਕੱਲ ਨੂੰ ਆਪਾਂ ਸੀ ਰਿਟਾਇਰ ਹੋਣਾ ਹੈ ਕਫੇਗੜ ਲੈਣਾ ਸਰਕਾਰ ਨੇ ਉਹ ਹੀ ਸਾਡੇ ਤੋਂ ਮੈਦਿਕ ਜਮਾ ਕਾਰਨਾ ਸਰਕਾਰ ਦਾ ਸਰਕਾਰ ਕੋ ਚਲ ਜਣਾ ਸਾਡਾ ਸਾਡੇ ਕੋ ਮਸਲਾ ਆਇਆ ਵੀ ਸਾੜ ਤੋਂ ਬਾਅਦ ਤੇ ਹਮਾਤਲ ਤੇ ਬਣਦੀ ਹੈ 4 ਮਹੀਨੇ ਜੇਮਪਲੀ ਮੰਡ ਕਰਦਾ ਜੇ ਇੱਛਾ ਸ਼ਕਤੀ ਹੋਏ ਤੇ ਮੈਨੂੰ ਨਹੀਂ ਲੱਗਦਾ ਕਿ ਇੱਡਾ ਕੋ ਵੱਡਾ ਮਸਲਾ ਵਾ ਕਿਉਂਕਿ ਇਹ ਸਰਕਾਰ ਤੋਂ ਬੜੀਆਂ-ਬੜੀਆਂ ਗੱਲਾਂ ਨੇ ਤੇ ਉਹ ਹਾਂ ਦੇ ਕਿ ਫੇਰ ਲੋਕ ਵਾਪਸ ਉੱਥੇ ਭੂਖਾਤੇ ਦੀ ਜਾ ਕੇ ਫੇਰ ਡਕਣ ਕਿਉਂਕਿ ਮੈਨੂੰ ਲੱਗਦਾ ਵੀ ਗੱਲ ਉਧਰ ਨੂੰ ਮੁੜੀ ਜਾਂਦੀ ਜੀ ਇਹ ਇਹਨੂੰ ਅਜੇ ਵੀ ਗਿੱਡੀ ਛੇਤੀ ਹੁੰਦੀ ਇਹਨੂੰ ਮੋੜ ਲਓ ਧੰਨਵਾਦ ਅਡਾ ਮੈਂ ਕਹਾਂ ਤੁਸੀਂ ਚਿੰਤਾ ਨਾ ਕਰੋ ਅਸੀਂ ਇਹਨੂੰ ਲਾਗੂ ਕਰਾਂਗੇ ਸਾਡੇ ਸਾਰੀ ਗੱਲ ਹੈਗੀ ਆ ਮੈਨੂੰ ਸਵੇਰੇ ਤੁਹਾਡੇ ਸਾਹਮਣੇ ਚੀਮਾ ਸਾਹਿਬ ਕੀ ਕਹਿ ਰਹੇ ਉਹ ਨਿੱਜੀ ਤੌਰ ਤੇ ਕਹਿ ਰਹੇ ਨੇ ਕਿ ਮੈਂ ਤੁਹਾਡੀ ਤੁਸੀਂ ਵੀ ਉਸ ਕਮੇਟੀ ਦੇ ਵਿੱਚ ਆਪਣੀ ਰਿਪਰੈਜ਼ੈਂਟੇਸ਼ਨ ਤਾਂ ਨਹੀਂ ਚਾਹੁੰਦੇ ਹੋ ਦੇ ਲੋ ਸੁਝਾਅ ਦੇ ਸੁਝਾਈ ਆ ਕੋਈ ਕਿਤੇ ਹੋ ਵੀ ਸੁਝਾਅ ਚੰਗਾ ਜਿਹੜਾ ਆ ਉਹ ਮਿਲ ਸਕਦਾ ਸੋ ਅਸੀਂ ਵੀ ਲੱਗੇ ਆ ਤੁਸੀਂ ਆਪਣੇ ਉਹਦੇ ਵਿੱਚ ਆਪਣੇ ਸੁਝਾਅ ਜਿਹੜੇ ਆ ਉਹ ਦੋ ਤੇ ਆਪਾਂ ਜਿਹੜਾ ਮਸਲਾ ਹੈ ਇਹਨੂੰ ਜਲਦੀ ਨੇਪਰੇ ਚਾੜੀਏ ਤੇ ਸਾਡੇ ਜਿਹੜੇ ਮਹਾਦਮ ਭਰਾ ਰਿਟਾਇਰ ਹੋ ਕੇ ਜਾਂਦੇ ਨੇ ਉਹ ਵੀ ਖੁਸ਼ੀ-ਖੁਸ਼ੀ ਆਪਣੇ ਘਰ ਜਿਹੜੇ ਆ ਉਹ ਜਾਣ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਮੰਤਰੀ ਸਾਹਿਬ ਜਿਹੜੇ ਅਸੀਂ ਆਸ ਕਰਦੇ ਹਾਂ ਕਿ ਜਿਹੜੀ ਤੁਸੀਂ ਗੱਲ ਸਾਡੇ ਨਾਲ ਕਰਕੇ ਗਏ ਜੇ ਇੱਥੇ ਖਰੇ ਉਤਰੋਗੇ ਤੇ ਕਿਉਂਕਿ ਇਹ ਲੋਕਾਂ ਦੀ ਕਚਹਿਰੀ ਚ ਹਿਸਾਬ ਦੇਣਾ ਪੈਣਾ ਵਾ ਅੱਜ ਮੈਂ ਕੋਈ ਗੱਲ ਕਰਕੇ ਜਾਣਾ ਇੱਥੇ ਕਿਉਂਕਿ ਇਲੈਕਸ਼ਨ ਤੇ ਇਲੈਕਸ਼ਨ ਚੜੀ ਆਉਂਦੀ ਆ ਤੇ ਕਿਸ ਕਰਕੇ ਲੋਕ ਵੀ ਮੂੰਹ ਆ ਲਵੈਂਦੇ ਵੀ ਪਿਛਲੇ ਕਿੰਨੇ ਮਸਲੇ ਹੱਲ ਹੋਏ ਤੁਸੀਂ ਠੀਕ ਆ ਤੁਸੀਂ ਆਪਣਾ ਜਿਹੜਾ ਮੰਤਰਾਲਾ ਵਾ ਬੜੀ ਬਾਤ ਉਗੀ ਚਲਾਇਆ ਵਾਰ ਕਾ ਬੱਤੀ ਦੀ ਕੋਈ ਸਮੱਸਿਆ ਨਹੀਂ ਆਈ ਸਾਨੂੰ ਬੰਬੀਆਂ ਦੀ ਪਰ ਇਹ ਵੀ ਓਵਰ ਆਲ ਇੱਕ ਗਵਰਨਰ ਮੰਤਰੀ ਦੀ ਓਵਰ ਆਲ ਪ੍ਰਭਾਵੀ ਜਾਣਿਆ ਚਾਹੀਦਾ ਕਿ ਅਸੀਂ ਮਤਲਬ ਕਿਉਂਕਿ ਆਹ ਮੁਲਾਜ਼ਮ ਤੁਹਾਨੂੰ ਬੱਤੀ ਕਰਕੇ ਨਹੀਂ ਆਏ ਇਹ ਇੱਕ ਕੈਬਨਟ ਦੇ ਵਿੱਚ ਤੁਹਾਡਾ ਅਹਿਮ ਉਹਦਾ ਵਾ ਉਹਦਾ ਕਰਕੇ ਤੁਹਾਨੂੰ ਅੱਜ ਸਵਾਜ ਆਉ ਕਰਨਾ ਆਏ ਆ ਤੇ ਜਿਹੜੇ ਬਹੁਤ ਸਾਰੇ ਰਿਟਾਇਰ ਆ ਮਲਾਨ ਸਾਡੇ 5-5 5500 5700 ਇੰਨੀ ਨਹੀਂ ਪੈਨਸ਼ਨ ਲੱਗਣ ਦੀ ਜੇ ਤੇ ਦੂਸਰੇ ਪਾਸੇ ਜਲਦੀਏ ਕਿ ਜਦੋਂ ਆਪਾਂ ਵਿਧਾਨ ਸਭਾ ਦੇ ਵਿੱਚ ਬਹਿ ਕੇ ਆਪਣੀਆਂ ਪੈਨਸ਼ਨਾਂ ਵਧਾਉਣੇ ਆ ਮੈਨੂੰ ਤੇ ਹੈਰਾਨੀ ਕੀ ਆਉਂਦੀ ਹੈ ਕਿ ਉਹ ਤੇ ਵਿਰੋਧੀ ਦੇ ਹਾਲੇ ਵੀ ਮੂੰਹ ਤੇ ਕੋਈ ਵੰਨੀਆ ਪਾ ਕੇ ਬਹਿ ਜਾਂਦੇ ਆ ਵੀ ਨਹੀਂ ਇਹ ਬੋਝ ਪਾਣਾ ਕਿ ਜਾਨੇ ਤੇ ਉਦੋਂ ਕਿਹਨੂੰ ਕੋਈ ਸਮੱਖਾ ਨਹੀਂ ਆਉਂਦੀ ਤੇ ਜਦੋਂ ਮਲਾਜ਼ਮਾਂ ਦੇ ਆਉਣ ਦੀ ਗੱਲ ਆਉਂਦੀ ਆ ਉਦੋਂ ਸਾਰੇ ਕਹਿੰਦੇ ਜੀ ਇਹ ਖਜ਼ਾਨੇ ਦੇ ਬੋਝ ਪਾਊਗਾ ਇਹੋ ਹੀ ਸਰਕਾਰ ਦੀ ਰੀੜ ਦੀ ਹੱਡੀ ਆ ਜਿਹੜੇ ਬੰਦੇ ਬੈਠੇ ਆ ਇਹਨਾਂ ਨੇ ਸਰਕਾਰ ਤੇ ਲਾਉਣੀ ਦੀ ਇਸ ਕਰਕੇ ਮੈਂ ਵੀ ਹੱਥ ਜੋੜ ਕੇ ਤੁਹਾਨੂੰ ਬੇਨਤੀ ਆ ਕਿ ਇਹਨਾਂ ਵੱਲ ਸੋਚੋ ਕਿਉਂਕਿ ਆ ਸਾਡਾ ਅਸੀਂ ਡੀਏਵੀ ਡੀ ਲਿੰਕ ਕਰ ਦਿੱਤਾਗਾ ਸੈਂਟਰ ਨਾਲ ਤਤਵਾ ਪੇ ਕਮਿਸ਼ਨ ਲਾਗੂ ਕਰ ਦਿੱਤਾਗਾ ਤਨਖਾਹਾਂ ਦਾ ਬਹੁਤ ਵੱਡਾ ਪਾੜਾ ਵਾ ਫਿਰ ਪੇ ਕਮਿਸ਼ਨ ਢੰਗ ਨਾਲ ਲਾਗੂ ਨਹੀਂ ਹੋਇਆ ਮੁਲਾਜ਼ਮਾਂ ਦੀਆਂ ਬਹੁਤ ਸਾਰੀਆਂ ਮੰਗਾਂ ਨੇ ਇੱਕ ਨਹੀਂ ਆ ਕੱਚੇ ਕੰਮੇ ਸਾਡੇ ਪੱਕੇ ਹੋਣ ਵਾਲੇ ਆ ਇਸ ਕਰਕੇ ਪਿੰਡੂ ਪੱਤਾ ਦੇਖੋ ਇੱਕ ਮੁਲਾਜ਼ਮਾ ਸ਼ਹਿਰ ਤੋਂ 30 40 ਕਿਲੋਮੀਟਰ ਪਿੰਡ 'ਚ ਪੜਾਉਣ ਜਾਂਦਾ ਉਹਦਾ ਪਿੰਡੂ ਪੱਤਾ ਨਹੀਂ ਹੈਗਾ ਸ਼ਹਿਰ ਵਾਲੇ ਨੂੰ ਸ਼ਹਿਰੀ ਪੱਤਾ ਮਿਲ ਗਿਆ ਕਿੱਦਾਂ ਤੱਕ ਦਾ ਪਾੜਾ ਉਹਨੂੰ ਕੀ ਚੱਟੀ ਪਈ ਇਹ ਪਿੰਡ ਜਾ ਕੇ ਪਿੰਡੂ ਬੱਚਿਆਂ ਨੂੰ ਗਰੀਬ ਬੱਚਿਆਂ ਨੂੰ ਜਾ ਕੇ ਪੜਾਵੇ ਇਸ ਕਰਕੇ ਇਹ ਵੀ ਮੁੱਦੇ ਆ ਸਾਰੇ ਤੇ ਸਾਰੇ ਮਦਿਆਂ ਹੀ ਕਹਿੰਦੇ ਵੀ ਹੱਲ ਕਰੋ ਸਭ ਤੋਂ ਵੱਡਾ ਜਿਹੜਾ ਸਾਡਾ ਵਾ ਸਾਡੀ ਬੈਕਬੋਨ ਹੈ ਉਹ ਪੁਰਾਣੀ ਪੈਨਸ਼ਨ ਤੇ ਉਹਨੂੰ ਗੰਭੀਰਤਾ ਨਾਲ ਆਪਾਂ ਲਾਗੂ ਕਰੀਏ ਇਸ ਵੇਲੇ ਆਸ ਨਹੀਂ ਹੈ ਤੁਹਾਡੇ ਮੋਬਾਈਲ ਵਿਖਣਦੇ ਆ ਧੰਨਵਾਦ